ਕਿੱਥੇ ਸਾਰੇ ਅਫਸਰ ਆਪਣੇ ਆਜੋ ਜੀ ਅੱਗੇ ਆਜੋ ਆਜੋ ਦਿਲ ਜੀ ਜੇ ਜੀ ਆਜੋ ਇਹੋ ਸਾਹਿਬ ਡੀਐਮ ਸਾਹਿਬ ਕਿੱਥੇ ਜੀ ਉਹ ਪਿੱਛੇ ਆਜੋ ਕਿਰਪਾ ਕਰਕੇ ਡੀਐਮ ਸਾਹਿਬ ਆਜੋ ਜੀ ਉਹ ਨਕਸ਼ਾ ਜੀ ਨਕਸ਼ਾ ਜਨਾ ਕਰੇਲੂ ਨਕਸ਼ਾ ਬਸ ਕਰੀਏ ਇਹੋ ਸਾਹਿਬ ਕਿੱਥੇ ਇੱਕ ਮਿੰਟ ਰੋਕੋ ਇਹ ਸਾਲੂ ਪਿਆਰੇ ਕਿ ਇਹ ਇਹ ਕੀ ਬੰਨ ਰਹੇ ਇਥੇ ਅਨਿਲ ਜੀ ਮੈਡਮ ਕੀ ਬਣ ਰਿਹਾ ਕਾਦਾ ਨਕਸ਼ਾ ਪਾਸ ਕੀਤਾ ਤੁਸੀਂ ਇੱਥੇ ਰਹਾਇਸ਼ੀ ਨਕਸ਼ਾ ਬਣ ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ 33 ਫੁੱਟ ਛੱਡ ਕੇ ਹੋ ਸਕਦਾ ਮੈਂ ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ ਇੱਥੇ ਘਰ ਬਣ ਸਕਦਾ 33 ਫੁੱਟ ਛੱਡ ਕੇ ਹੋਣਾ ਇਧਰੋਂ ਰੋਡ ਤੋਂ 33 ਫੁੱਟ ਤੇ 33 ਫੁੱਟ ਇੱਕ ਵੀ ਘਰ ਹੈਗਾ ਇਸ ਰੋਡ ਤੇ ਕਿਤੇ ਵੀ ਦੁਕਾਨ ਦੁਕਾਨਾ ਪਾਵੇ ਜੀ ਇੱਕ ਮਿੰਟ ਰੁਕ ਜੇ ਇੱਕ ਮਿੰਟ ਰੁਕ ਜੇ ਕੋਈ ਵੀ ਇੱਥੇ ਘਰ ਹੈਗਾ ਹੋਰ ਦੇਖੋ ਜਿੱਥੇ ਘਰ ਬਣ ਰਿਹਾ ਫਿਰ ਇੱਥੇ ਆਹ ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ ਤੁੜਵਾਤੀ ਮੈਮ ਅੱਜ ਸਵੇਰੇ ਆ ਕੇ ਇਹ ਤਾਂ ਮੈਂ ਆਉਣਾ ਹੁਣ ਇਹ ਤਾਂ ਤੁਸੀਂ ਹੁਣ ਮੂਰੇ ਮੂਰੇ ਮੈਂ ਕਿਹਾ ਵੀ ਜੀਸੀਬੀ ਲੈ ਕੇ ਜਾਉ ਤੇ ਉੱਥੇ ਉਤਣਾ ਹੈ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ ਕਿਉਂ ਇਹ ਧੰਦੇ ਚਲਾਏ ਹੋਏ ਨੇ ਨਹੀਂ ਮੈਮ ਆ ਜਦੋਂ ਮੇਰੀ ਗੱਲ ਸੁਣੋ ਤੁਸੀਂ ਆ ਸੜਕ ਤੋਂ ਲੰਘ ਕੇ ਡੇਲੀ ਜਾਂਦੇ ਹੋ ਨਾ ਆ ਸੜਕ ਤੋਂ ਤੁਹਾਨੂੰ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ ਇਹ ਇਹ ਅੱਜ ਬਣੀ ਹੈ ਨਹੀਂ ਮੈਂ ਤਿੰਨ ਵਾਰ ਇਹ ਅੱਜ ਬਣੀ ਹੈ ਇਹ ਮੇਰੇ ਕਹੇ ਤੋਂ ਕਿਉਂ ਜੇ ਸੀ ਬਈ ਇਹ ਤੇ ਚਲਾਓ ਇੱਥੇ ਸਾਰੇ ਤੇ ਬਲਡوزر ਇਹਦੇ ਤੇ ਇੱਕ ਵੀ ਇੱਕ ਵੀ ਮੇਰੀ ਗੱਲ ਸੁਣੋ ਧਿਆਨ ਨਾਲ ਇੱਕ ਵੀ ਕਿਤੇ ਗੈਰ ਕਾਨੂੰਨੀ ਇਹੋ ਜੀ ਉਸਾਰੀ ਹੋ ਗਈ ਠੀਕ ਹੈ ਪਹਿਲਾਂ ਹੀ ਇਨਕੁਆਰੀਆਂ ਖੁੱਲੀਆਂ ਹੋਈਆਂ ਹੋਈਆਂ ਚੰਗੀਆਂ ਖੁੱਲ ਜਾਣੀਆਂ ਠੀਕ ਹੈ ਇਹ ਉਹ ਨੂੰ ਇੱਥੇ ਆਉਣਾ ਚਾਹੀਦਾ ਸੀ ਥੋੜੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਆਹ ਧੰਦੇ ਕਰ ਰਹੇ ਹੋ ਜਦੋਂ ਐਮਐਲਏ ਨੇ ਇਮਾਨਦਾਰੀ ਦਾ ਪੱਲਾ ਫੜਿਆ ਹੋਇਆ ਤੇ ਤੁਸੀਂ ਕਿਹਦੇ ਕਿਹਦੇ ਸ਼ਹਿ ਦੇ ਉੱਤੇ ਇਹ ਕੰਮ ਕਰਨ ਲੱਗੇ ਹੋਏ ਹੋ ਜਿੱਥੇ ਜੀ ਕਰਦਾ ਤੁਸੀਂ ਸ਼ੋਰੂਮ ਕੱਟ ਤੇ ਜਿੱਥੇ ਜੀ ਕਰਦਾ ਇਹ ਨਾਲ ਇੱਕ ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਇਹ ਥੱਲੇ ਕਈ ਬੰਦੇ ਕੰਮ ਕਰ ਰਹੇ ਮੈਨੂੰ ਤਾਂ ਇੱਕ ਜੇਸੀਬੀ ਨਾਲ ਰੱਖਣੀ ਚਾਹੀਦੀ ਹੈ ਸਾਫ਼ ਕਰੋ ਇਹਨੂੰ ਸਾਰੇ ਏਰੀਆ ਏ ਮੈਡਮ ਇਹਨਾਂ ਨੂੰ ਇਹਦੀ ਇਨਕੁਆਇਰੀ ਕਰਕੇ ਮੈਨੂੰ ਦਿਓ ਵੀ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਦਾ ਸਾਈਨ ਕਰਕੇ ਦਿਓ ਮੈਨੂੰ ਕੌਣ ਰਿਸਪਾਂਸਿਬਲ ਹੈ ਇਹਦੇ ਲਈ ਕਿਤੇ ਵੀ ਪੂਰੀ ਕਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟ੍ਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਠੀਕ ਹੈ ਮੈਂ ਬਰਦਾਸ਼ਤ ਨਹੀਂ ਕਰਨੀ ਉੱਤੇ